ਸਤਿ ਸ਼੍ਰੀ ਅਕਾਲ ਦੋਸਤੋ, Modern Kheti TV channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਟਰਾਲੀਆਂ ਆਪਣੀਆਂ ਹੋ ਗਈਆਂ ਨੇ ਤਿਆਰ, ਆਪਣੇ ਰਿਸ਼ਤੇਦਾਰਾਂ ਦੀਆਂ ਸੀਗੀਆਂ ਜਿਹੜੀਆਂ ਦੋਨੇ। ਆਹ ਟਰਾਲੀ ਸੋਲਾਂ ਬਾਈ ਸਵਾ ਸੱਤ ਫੁੱਟ ਚੌੜੀ ਆ, ਬਿਨਾਂ ਜੱਕ ਤੋਂ ਆ ਇਹ, ਤੇ ਰਾਜਗੜ੍ਹ ਛੰਨਾ ਪਿੰਡ ਜਾਣੀ ਆ ਇਹ। ਆਹ ਮਸਟੈਂਗ ਵਾਲੇ ਘੋੜੇ ਲੱਗੇ ਨੇ ਤੇ ਸਟicker ਸਟੂਕਰ ਸਾਰੇ ਓਕੇ ਹੋ ਗਏ ਇਹਦੇ। ਬਸ Jeep ਲੱਗੀ ਆਹ ਬਾਈ ਦਾ ਨਾਂ, ਤੇ ਆਹ ਲੱਗ ਗਿਆ Swraj ਟਰੈਕਟਰ, ਫਰਿੱਜ ਦੇਸੀ, ਗਿੱਲ ਫਾਰਮ ਬਾਈ ਉਹਨਾਂ ਦਾ ਗੋਤ ਆ। ਉੱਪਰ ਨਾਂ ਲੱਗ ਗਿਆ ਸਤਵੀਰ ਸਿੰਘ, ਤਾਰਾ ਸਿੰਘ ਬਿਲਗਾ, ਇਹਦੇ ਵੀ ਪੰਜਾਬੀ 'ਚ ਲਿਖਾਇਆ। ਆਪਣੇ ਵਾਲੀ ਟਰਾਲੀ ਦੇ ਵੀ ਚਿੱਟੀ ਜਿਹੜੀ ਸੀਗੀ ਬਣਾਈ ਸੋਲਾਂ ਸਵਾ ਸੱਤ, ਆਪਾਂ ਨੇ ਜੈਕ ਵਾਲੀ ਬਣਾਈ ਸੀ, ਵੀਡੀਓ ਆਪਣੇ ਚੈਨਲ ਤੇ ਪਹਿਲਾਂ ਪਾਈ ਸੀਗੀ, ਤੇ ਉਹਦੇ ਉੱਤੇ ਵੀ ਆਪਾਂ ਨੇ ਪੰਜਾਬੀ 'ਚ ਲਿਖਾਇਆ ਸੀਗਾ ਤਾਰਾ ਸਿੰਘ ਬਿਲਗਾ, ਤੇ ਨੀਚੇ ਬੈਂਪਰ ਤੇ ਲਿਖਤਾ ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ। ਤੇ ਆਹ ਟਾਇਰ ਉਹ ਦੂਈ ਟਰਾਲੀ ਦੇ ਰਹਿੰਦੇ ਨੇ, ਇਹਦੇ ਤਾਂ ਲੱਗ ਗਏ। ਬਾਕੀ ਬੈੱਡ ਇਹਦਾ ਸਵਾ ਤਿੰਨ ਫੁੱਟ ਆ ਤੇ ਉੱਪਰ ਉਹ ਤਰਪਾਲ ਵਾਲਾ ਪਾਈਪ ਹੋ ਗਿਆ। ਮਾਲਵਾ ਬੈਲਟ, ਮੰਜਾ ਲੱਗ ਗਿਆ ਮਿੱਲ ਵਾਲਾ। ਇੱਧਰਲਾ ਘੋੜਾ ਰਹਿ ਗਿਆ ਚਿੱਟਾ ਕਰਨ ਤੋਂ ਹੈ ਤੇ ਕਾਲਾ ਰੱਖਣਾ, ਇੱਕ ਕਾਲਾ ਇੱਕ ਚਿੱਟਾ ਚੱਲਣ ਦੋ
ਮਾਰਨਾ ਬਸ ਮਾੜਾ ਇੱਕ ਘੋੜਾ ਹੈਗਾ ਬਸ
ਜੋੜੀ। ਖਾਲਸਾ ਰਾਜ ਦਾ ਸਟicker ਲੱਗ ਗਿਆ
ਉਹ ਭਰਾਵਾ ਰੰਗ ਸੁੱਕ ਲੈਣ ਦਿਓ, ਇੰਨਾ ਵੀ ਨਾ ਕਾਲੇ ਚੱਲੋ ਤੁਸੀਂ। ਰੰਗ ਭਾਈ ਪਾਣੀ ਇਹਦਾ ਪਿਆ ਗਿਆ ਲੈ, ਚੱਪ ਚੱਪ ਕਰ ਲੈ,
ਹੈ, ਗਿੱਲਾ ਹਜੇ ਕੋਈ ਨਹੀਂ, ਸੁੱਕ ਲੈਣ ਦੇ
ਅੱਧਾ ਘੰਟਾ ਸੁੱਕ ਲੈਂਦਾ, ਅੱਧਾ ਘੰਟਾ ਦਿਓ ਬਸ।
ਅੱਧਾ ਘੰਟਾ। ਅੱਛਾ ਅੱਛਾ
ਹਾਂ, ਉਹਦੇ ਬਾਅਦ ਕਾਲਾ ਚਿੱਟਾ ਰੰਗ ਮਾਰ ਦੇਣਾ, ਜੇ ਅੱਧੇ ਘੰਟੇ ਵਿੱਚ ਚਿੱਟਾ ਫੜ ਲਿਆ ਠੀਕ ਹੈ, ਨਹੀਂ ਤਾਂ ਅੱਧਾ ਘੰਟਾ ਹੋਰ ਰੁਕਣਾ ਪੈਣਾ ਤੁਹਾਨੂੰ। ਇਹਦੇ ਕਾਲਾ ਮਾਰਨਾ ਨੀ, ਚਿੱਟਾ ਹੀ ਮਾਰਨਾ ਸਿੱਧਾ। ਚਿੱਟਾ ਮਾਰਨਾ ਪਰ ਇਹਦੇ ਮੈਂ ਕਾਲਾ ਮਾਰ ਦਿੰਦੀ ਪਹਿਲਾਂ,
ਹੈ ਸਿੱਧਾ ਹੀ ਚਿੱਟਾ ਲਾਉਣਾ ਸੀ ਇਹਨੂੰ ਹਨਾ।
ਇਹਦੇ ਪੱਲੇ ਦਾ ਘੋੜਾ ਇਹਨੇ ਚਿੱਟਾ ਰੰਗ ਮਾਰਿਆ ਤੇ ਇੱਧਰ ਚਿੱਟਾ ਇੱਥੇ ਮੈਂ ਸਿੱਧਾ ਹੀ ਮਾਰਨਾ ਸੀ, ਕਾਲਾ ਮਾਰਨਾ ਨਹੀਂ ਸੀ। ਉਹ ਮਾਰ ਗਿਆ ਹੁਣ। ਉਹ ਪਤਾ ਕਿੱਦਾਂ ਭਾਈ ਜੇ ਬਚ ਗਿਆ ਨਾ ਕਾਲਾ ਮਾਰ ਦਿਆ ਮਾੜੇ ਜਿਹੇ ਭੂੜ ਤੇ ਪੈ ਜਾਂਦੀ ਆ ਭਾਈ।
ਇਹ ਕਲਰ ਹੈਗਾ ਮਿਲਟਰੀ ਗ੍ਰੀਨ ਤੇ ਨਾਲ ਕਰੀਮ ਕਲਰ ਦੀ ਜਾਲੀ ਆ।
ਧੁੱਪ ਦੇ ਵਿੱਚ ਗੱਲ ਹੋ ਗਈ ਆ, ਮੌਸਮ ਠੰਡਾ ਹੈ, ਧੁੱਪ ਦੇ ਨਾਲ ਹਾਂ
ਆਪਣੇ ਵਾਲੀ ਟਰਾਲੀ ਨੂੰ ਸੀਗਾ ਵਾਈਟ ਟਰਾਲੀ ਤੇ ਕਾਲੀ ਸੀਗੀ ਉਹਦੀ ਜਾਲੀ।
ਮੌਸਮ ਠੰਡਾ ਕਰਕੇ ਤਾਂ ਥੋੜਾ ਟਾਈਮ ਹੋ ਗਿਆ। ਕੋਈ ਨਹੀਂ ਕੋਈ ਨਹੀਂ, ਫੇਰ ਕੀ ਹੈ, ਅਸੀਂ ਬਾਕੀ ਵੀ ਆਪਣਾ ਕੰਮ ਕਰੂਗੇ, ਕੰਮ ਹੈ
ਹੋ ਗਿਆ ਸਾਡਾ ਇਹ ਘੋੜੇ ਤੇ ਖੜੀ ਆ ਹੁਣ।
ਬਸ ਘੋੜੇ ਦੀ ਖੜੀ ਕੋਈ ਨੀ, ਚਿੱਟਾ ਕਰਦੇ ਰੋਕ ਲਾ ਅੱਧਾ ਘੰਟਾ ਜੀ।
ਘੋੜਾ ਹੀ ਡੀਕਦੀ ਆ ਟਰਾਲੀ, ਪੈਣ ਨੂੰ ਤਿਆਰ ਆ ਉਹ।
ਆਹ ਟਰਾਲੀ ਸਟਿੱਕਰਾਂ ਤੋਂ ਹਜੇ ਰਹਿੰਦੀ ਆ, ਸਟਿੱਕਰ ਲੱਗ ਰਹੇ ਨੇ, ਬਾਈ ਲਾ ਰਿਹਾ। ਤੇ ਨਾ ਨਾ ਇਹ ਤਾਂ ਪਹਿਲਾਂ ਦਾ ਡੁੱਲਿਆ ਵਾ। ਹੂੰ four by four ਦਾ ਸਟਿੱਕਰ ਵੀ ਲਵਾਤਾ ਹੈ। Jeep ਲੱਗ ਗਈ ਇਹਦੀ ਵੀ। ਤੇ ਇੱਥੇ ਟਰੈਕਟਰ ਲੱਗੂਗਾ John Deere ਹਰਾ ਦੇਸੀ ਫਰਿੱਜ। ਟੱਚਿੰਗ ਬਾਈ ਕਰ ਰਿਹਾ। T S B Tara Singh Bilga. ਹੋਰ ਤਾਂ ਸਾਰੀਆਂ ਗੱਲਾਂ ਠੀਕ ਨੇ, ਬਸ ਟਰਾਲੀ ਦਿੰਦੇ ਥੋੜੀ ਜਿਹੀ ਔਖੀ ਨੇ। ਬਿਲਗਾ ਟੂ ਦਰਗੇੜੀ ਅਮਲੋਹ ਦੇ ਨਾਲ। ਤੇ ਇਹ ਟਰਾਲੀ ਡਬਲ ਜੈਕ ਵੀ ਆ ਤੇ ਲਿਫਟੋਮੈਟਿਕ ਵੀ ਆ, ਮਤਲਬ ਨੀਚੇ ਉਹ ਘੋੜੀ ਵਾਲਾ ਜੈਕ ਵੀ ਲੱਗਿਆ ਹੋਇਆ। ਨੀਚੇ ਤੁਸੀਂ ਦੇਖ ਸਕਦੇ ਹੋਵੋਗੇ ਸਟਿੱਕਰ ਇਹਦੇ ਹਜੇ ਰਹਿੰਦੇ ਹੀ ਨੇ ਇੱਧਰ ਵੀ। ਤੇ ਆਹ ਈਗਲ ਲੱਗ ਗਈ ਟਾਕੀ ਦੇ ਉੱਤੇ, ਮੰਜਾ ਆ ਇੱਧਰ ਲੱਗ ਗਿਆ। ਫੋਰਨ ਸਟਾਈਲ ਟਰਾਲਾ, ਟਰੱਕ ਹੁੰਦੇ ਆ ਜਿਵੇਂ ਬਾਹਰਲੇ ਦੇਸ਼ਾਂ ਵਾਲੇ, ਮਾਲਵਾ ਬੈਲਟ। ਆਹ ਸਟਿੱਕਰ ਹਜੇ ਰਹਿੰਦੇ ਨੇ ਇਹਦੇ ਲੱਗਣ ਤੋਂ, ਕਾਫੀ ਲਗਭਗ ਰਹਿੰਦੇ ਹੀ ਨੇ ਇਹਦੇ ਸਟਿੱਕਰ ਤਾਂ। ਪਿੱਛੇ ਬਾਈ ਕਰ ਰਿਹਾ ਤਿਆਰ। ਇਹ 'ਚ ਵੀ ਪੰਜਾਬੀ 'ਚ ਲਿਖਿਆ ਗਿਆ। ਤਾਰੇ ਤੂਰੇ ਲੱਗ ਰਹੇ ਨੇ ਸਟਿੱਕਰ। ਇਹ ਟਰਾਲੀ ਹੈਗੀ ਆ ਸਾਢੇ ਅਠਾਰਾਂ ਬਾਈ ਸਵਾ ਸੱਤ। ਬੈੱਡ ਇਹਦਾ ਵੀ ਉੱਪਰ ਨੂੰ ਸਵਾ ਤਿੰਨ ਹੀ ਆ ਤੇ ਸੇਮ ਕਲਰ ਆ, military green plus cream colour ਦੀ ਜਾਲੀ। ਤੇ ਇੱਧਰ ਲਈ ਹੱਬ ਨੂੰ ਗਰੀਸ ਰਹਿੰਦਾ ਹੋਣ ਤੋਂ। ਬੈਰਿੰਗ ਬਾਈ ਕਹਿੰਦੇ ਨਵੇਂ ਪਾ ਕੇ ਦਿੰਨੇ ਆ। ਰੇਲ ਵਾਲਾ ਹਿੱਸਾ, ਕੈਂਚੀ ਲੱਗੀ ਆ ਤੇ ਘੋੜੇ ਦੇ ਵੀ ਰਹਿੰਦੇ ਨੇ ਚਿੱਟੇ ਹੋਣ ਤੋਂ। ਸੋ ਠੀਕ ਆ ਦੋਸਤੋ, ਮਿਲਦੇ ਆ ਫਿਰ ਅਗਲੀ ਕਿਸੇ ਵੀਡੀਓ ਦੇ ਵਿੱਚ। ਜਿਹੜੇ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਕਈ ਵੀਰ ਮਤਲਬ ਭੁੱਲ ਕੇ ਵੀ ਸਬਸਕ੍ਰਾਈਬ ਵਾਲਾ ਬਟਨ ਦੱਬ ਦਿੰਦੇ ਨੇ, ਉਹ ਦੁਬਾਰਾ ਅਨਸਬਸਕ੍ਰਾਈਬ ਹੋ ਜਾਂਦਾ ਚੈਨਲ ਆਪਣਾ, ਤੇ ਉਹ ਮਾੜਾ ਜਿਹਾ ਦੇਖ ਲਿਆ ਕਰੋ ਵੀ ਜੇ ਰੈੱਡ ਕਲਰ ਦਾ ਹੋਵੇ ਤਾਂ ਸਬਸਕ੍ਰਾਈਬ ਵਾਲਾ ਦੱਬਣ ਦਾ ਫਾਇਦਾ ਹੁੰਦਾ ਬਟਨ, ਨਹੀਂ ਤਾਂ ਫਿਰ ਨਹੀਂ ਹੁੰਦਾ। ਤੇ ਹਰਾ ਨਹੀਂ ਲਾਇਆ ਹੈਗਾ John Deere, ਨੀਲਾ ਲਾਤਾ ਹੌਲੈਂਡ, ਹੌਲੈਂਡ ਬਣਾਤਾ ਵੀਰੇ। ਓਕੇ ਦੋਸਤੋ, ਮਿਲਦੇ ਆ ਫਿਰ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ ਵੀਡੀਓ ਦੇਖਣ ਲਈ।